DS نیوز ਦੇਖਦੇ ਦਸਕਾ ਨੂੰ ਪਿਆਰ ਭਰਿਸ਼ਟ੍ਰੀਕਰ ਬਟਾਲਾ ਵਿੱਚ ਬਹੁਜਨ ਸਮਾਜ ਪਾਰਟੀ ਦੇ ਹੰਗਾਮੇ ਮੀਟਿੰਗ ਜ਼ਿਲ੍ਹਾ ਪ੍ਰਧਾਨ ਵਿਕਰਮਜੀਤ ਸਿੰਘ ਬਿੱਕਾ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦੀ ਅਗਵਾਈ ਵਿੱਚ ਹੋਈ ਇਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਲੋਕ ਸਬਾਹ ਹਲਕਾ ਦੇ ਮੈਂਬਰ ਇੰਜੀਨੀਅਰ ਰਾਜਕੁਮਾਰ ਜਨੋਤਰਾ ਨੇ ਸ਼ਿਰਕਤ ਕੀਤੀ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਇੰਜਨਗਰ ਰਾਜਕੁਮਾਰ ਜਨੋਤਰਾ ਨੇ ਬਹੁਜਨ ਸਮਾਜ ਪਾਰਟੀ ਦੀਆਂ ਨੀਤੀਆਂ ਤੋਂ ਆਪਣੇ ਬਹੁਜਨ ਸਮਾਜ ਪਾਰਟੀ ਦੇ ਵੈਲੀ ਟਾਇਰ ਵਾਰਡ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਨਾਲ ਗੱਲ ਗੱਲਬਾਤ ਕੀਤੀ ਉਹਨਾਂ ਮੀਟਿੰਗ ਕੀਤੀ ਉਹਨਾਂ ਆਖਿਆ ਕਿ ਬਹੁਜਨ ਸਮਾਜ ਪਾਰਟੀ ਨੂੰ ਇਸ ਵਾਰ ਵੱਧ ਤੋਂ ਵੱਧ ਵੋਟਾਂ ਪਾ ਕੇ ਭੈਣ ਮਾਈ ਆਵਤੀ ਨੂੰ ਵੱਧ ਤੋਂ ਵੱਧ ਸੀਟਾ ਦਿਵਾ ਕੇ ਉਨਾ ਦਾ ਸੁਪਨਾ ਜੋ ਕਿ ਐਮਪੀ ਦਾ ਪੂਰਾ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਦਿੱਲੀ ਭੇਜਣਾ ਚਾਹੀਦਾ ਹੈ ਬਟਾਲੇ ਤੋਂ ਪੱਤਰਕਾਰ ਅਸ਼ੋਕ ਜਿਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ ਧੰਨਵਾਦ ਸਾਥੀਓ ਜਿਹੜੇ ਸਾਨੂੰ ਕੈਂਡੀਡੇਟ ਮਿਲੇ ਨੇ ਬਹੁਤ ਹੀ ਇਮਾਨਦਾਰ ਪੜ੍ਹੇ ਲਿਖੇ ਤੇ ਸਮਾਜ ਨੂੰ ਕਮਿਟਿਡ ਨੇ ਇਹਨਾਂ ਨੇ ਤੇ 33-34 ਸਾਲ ਸਮਾਜ ਦੇ ਵਿੱਚ ਨੌਕਰੀ ਕੀਤੀ ਹੈ ਪਬਲਿਕ ਗਵਰਨਮੈਂਟ ਦੇ ਪਬਲਿਕ ਸੈਕਟਰ ਦੇ ਵਿੱਚੋਂ 80 ਦੇ ਉਮਰ ਦੇ ਤੂੰ ਰਿਟਾਇਰ ਨੇ ਤੇ ਭਈ ਜਿਹੜੇ ਸਾਡੇ ਬਾਪਲਾ ਐਜੰਸੀ ਕਿ ਜੁੜੀ ਆ ਮੁਕਾਬਲੇ ਦੇ ਵਿੱਚ ਕਿਸ ਤਰੀਕੇ ਨਾਲ ਕਰਾਦੇ ਨੇ ਬਾਪਲੀ ਦੀ ਇਹ ਮੈਸਜ ਕੋਈ ਅਰਜ ਕੁਮਾਰ ਜੀ ਮੁਕਾਬਲਾ ਅਸੀਂ ਬਹੁਤ ਜਣ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਜੋ ਅੱਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ ਕਿਹਾ ਪਰ ਕੀਤਾ ਕੁਝ ਨਹੀਂ ਦਵਾਈ ਪੜ੍ਹਾਈ ਦਾ ਇਸ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਵਾ ਜਿਹਨਾਂ ਨੂੰ ਇਹਨਾਂ ਨੇ ਅੱਜ ਤੱਕ ਅਗਨੌਲ ਅਗਨੌਲ ਕੀਤਾ ਵਾ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ ਪੜ੍ਹਾਈ ਬੇਰੋਜ਼ਗਾਰੀ ਦਾ ਜਿਹੜਾ ਮੁੱਦਾ ਵਾ ਇਸ ਮੁੱਦੇ ਦੇ ਉੱਤੇ ਅਸੀਂ ਮੈਦਾਨ 'ਚ ਉਤਰੇ ਆਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ ਇਸ ਦੇ ਵਿੱਚ ਅਸੀਂ ਸਭ ਤੋਂ ਮੋਹਰੇ ਅੱਗੇ ਹਾਂ ਦੇ ਦੇ ਬੀਸੀਐਲ ਦੇਖੀ ਜਦੋਂ ਸਮਾਜ ਜਗਾਇਆ ਉਹ ਕਿਸ ਜਗ੍ਹਾ ਤੇ ਖੜੀ ਸੀ ਅੱਜ ਕੀ ਜੀ ਵਿੱਚ ਬਹੁਜਨ ਸਮਾਜ پارٹی ਲੋਕ ਹਿੱਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਹੈ ਅੱਜ ਦੇਸ਼ ਦੀ ਤਜੇ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ ਮਾਈਸਰ ਇੰਜੀਨੀਅਰ ਰਾਜਕੁਮਾਰ ਜਲੋਤਰਾ ਨਾ ਰਿਟਾਇਰਡ ਸੁਪਰਡੰਡਿੰਗ ਇੰਜੀਨੀਅਰ ਅਨ ਇਹ ਵਾਰ ਭਾਗਤ ਤੁਹਾਨੂੰ ਭੇਜਿਆ ਗਿਆ ਪਰਨੇ ਤੋਂ ਕਿਹੜੇ ਤਰੀਕੇ ਦੇ ਮੁੱਦੇ ਰਹਿਣਗੇ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਜਾ ਕੇ ਆਪਣਾ ਚੋਣ ਦੀ ਲੋਟ ਲੜੋਗੇ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੇ ਮੁੱਖ ਮੁੱਦੇ ਸਭ ਤੋਂ ਇੱਕ ਨੰਬਰ ਤੇ ਮੁੱਦਾ ਸਾਡਾ ਇਸ ਦੇਸ਼ ਦਾ ਸੰਵਿਧਾਨ ਬਚਾਉਣਾ ਉਹ ਸੰਵਿਧਾਨ ਜਿਹਦੇ ਨਾਲ ਬਹੁਜਨ ਸਮਾਜ ਨੂੰ ਮਾਨ ਸਨਮਾਨ ਇੱਜ਼ਤ شان ਬਾਨ ਸਾਡੀ ਬੰਦੀ ਹੈ ਜਿਹੜਾ ਉਹਨੂੰ ਖਤਮ ਕਰਦੀਆਂ ਸਾਜਸ਼ਾਂ ਕੀਤੀਆਂ ਜਾ ਰਹੀਆਂ ਬਹੁਤ ਜਨ ਸਮਾਜ ਪਾਰਟੀ ਸਭ ਤੋਂ ਪਹਿਲੇ ਸ਼ਿੱਦਤ ਨਾਲ ਉਹ ਲੜਾਈ ਲੜਨ ਲਈ ਤਿਆਰ ਹੈ ਦੂਜੀ ਗੱਲ ਜਿਹੜੀ ਧਾਰੀਵਾਲ ਵਾਲੀ ਮੇਲਾ ਹੈ ਗੋਲਨ ਮੇਲਾ ਜਿਹੜੀ ਬੰਦ ਕੀਤੀ ਗਈ ਪਿਛਲੇ ਕਈ ਸਾਲਾਂ ਤੋਂ ਜਿੱਥੇ ਸਾਡੇ ਗਰੀਬ ਲੋਕ ਬਹੁਤ ਜਨ ਲੋਕਾਂ ਨੂੰ ਰੋਜ਼ਗਾਰ ਮਿਲਦਾ ਉਹ ਬੰਦ ਕੀਤੀ ਗਈ ਹੈ ਸਾਡੀ ਦੂਜੀ ਪ੍ਰਾਇੋਰਟੀ ਜ਼ਿਲ੍ਹੇ ਦੀ ਹੋਏਗੀ ਕਿ ਅਸੀਂ ਉਹ ਇੱਕ ਨੰਬਰ ਤੇ ਚਾਲੂ ਕਰਦੇ ਹਾਂ ਜੀ ਜੀ ਪ੍ਰਾਇੋਰਟੀ ਸਾਡੇ ਜਿਹਦਾ ਬਾਹਰਲੇ ਦੇਸ਼ਾਂ ਦੇ ਵਿੱਚ 7 ਦਿਨ ਦਾ ਹਫਤਾ 5 ਦਿਨ ਕੰਮ 2 ਦਿਨ ਛੁੱਟੇ ਉਹ ਜਿਹੜੇ ਸਾਡੇ ਗਰੀਬ ਲੋਕ ਦਿਹਾੜੀਦਾਰ ਲੋਕ ਅਨਸਕਿਲਡ ਜਿਹੜੇ ਲੇਬਰ ਹੈ ਵੀ 200 ਰੁਪਿਆ ਪ੍ਰਤੀ ਘੰਟਾ ਉਹਨਾਂ ਦੀ ਲੇਬਰ 250 ਰੁਪਿਆ ਪ੍ਰਤੀ ਘੰਟਾ ਜਿਹੜਾ ਸਕਿਲਡ ਉਹਦੀ ਲੇਬਰ ਦਾ ਸੀ ਜਿਹੜੀ ਪਾਰਟੀ ਸਾਡੀ ਉਹ ਮੰਨੋ ਕਰਨ ਜਾ ਰਹੀ ਹੈ ਬਾਕੀ ਪਾਰਟੀ ਦਾ ਬੜਾ ਵੱਡਾ ਮੈਨੀਫੈਸਟੋ ਹੈ ਜੀ ਉਹ ਮਤਲਬ ਉਹਨੂੰ ਪਤਾ ਲੱਗ ਜਣਾ ਜਦੋਂ ਆਏਗਾ ਮੈਂ ਤੁਹਾਨੂੰ ਦੱਸਿਆ ਇਹਦੇ ਵਿੱਚ ਚੱਲ ਰਿਹਾ ਹੈ ਕਿ ਖੇਤੀਬਾੜੀ ਮੁੱਦਾ ਲੈ ਕੇ ਚੱਲ ਰਿਹਾ ਹੈ ਲਗਾਤਾਰ ਹੀ ਕਿਸਾਨ ਵਿਰੋਧ ਕਰ ਰਹੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਮੁੱਦਿਆਂ 'ਤੇ ਕਿਸ ਤਰੀਕੇ ਨਾਲ ਦੇਖਦੇ ਜਿਹੜਾ ਖੇਤੀਬਾੜੀ ਮੁੱਦਾ ਉਹ ਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਨਾਲ ਸਾਡਾ ਮੌਜਨ ਸਮਾਜ ਗਰੀਬ ਮਜ਼ਦੂਰ ਜਿਹੜਾ ਸਾਡਾ ਉਹਨਾਂ ਨਾਲ ਸਹਿਮਤ ਹੈ ਸ਼ਾਮਲ ਹੈ ਕਿਸਾਨ ਮਜ਼ਦੂਰ ਜਿਹੜੀ ਉਹਨਾਂ ਦੀ ਦੋਵਾਂ ਦੀ ਏਕਤਾ ਦਾ ਜਿਹੜਾ ਐਸੇ ਸੰਘਰਸ਼ ਚੱਲ ਰਿਹਾ ਅਸੀਂ ਹਰ ਹਾਲਤ ਚਾਹਨੇ ਆ ਕਿ ਜਿਹੜਾ ਕਿਸਾਨ ਹੈ ਜੇ ਕਿਸੇ ਵੀ ਦੇਸ਼ ਦੀ ਜਿਹੜੇ ਇਕਨੋਮੀ ਨੂੰ ਸਟੱਡੀ ਕਰਨਾ ਤੇ ਉਸ ਦੇਸ਼ ਦਾ ਕਿਸਾਨ ਜੇ ਖੁਸ਼ਹਾਲ ਹੋਏਗਾ ਉਹਦੇ ਨਾਲ ਮਜ਼ਦੂਰ ਖੁਸ਼ਹਾਲ ਹੋਏਗਾ ਤੇ ਉਸ ਦੇਸ਼ ਦੀ ਜਿਹੜੀ ਹੈ ਇਕਨੋਮੀ ਜਿਹੜੀ ਆਪਣੇ ਆਪ ਹੀ ਵੱਡੇ ਲੈਵਲ ਤੇ ਪਾਇਰਾਈਜ਼ ਕਰੇਗੀ ਤੇ ਅਸੀਂ ਉਹਨਾਂ ਦੇ ਹਰ ਮੰਗ ਦੇ ਨਾਲ ਸਹਿਮਤ ਹਾਂ ਐਮਐਸਕੇ ਉਹਨਾਂ ਦੀ ਲਾਗੂ ਹੋਣੀ ਚਾਹੀਦੀ ਹੈ